ਅਸੀਂ ਟੱਪਦੇ ਆਂ ਲੰਘਦੇ ਆਂ, ਸਾਨੂੰ ਛੇੜਦੇ ਨੇ, ਸੀਟੀਆਂ ਮਾਰਦੇ ਨੇ, ਚੰਗੀ ਗੱਲ ਆ? ਅਸੀਂ ਘਰਦਿਆਂ ਨੂੰ ਦੱਸਦੇ ਨਹੀਂ ਵੀ ਲੜਾਈ ਹੋ ਜੂਗੀ। ਅਸੀਂ ਟੱਪਦੇ ਆਂ ਲੰਘਦੇ ਆਂ, ਸਾਨੂੰ ਛੇੜਦੇ ਨੇ, ਸੀਟੀਆਂ ਮਾਰਦੇ ਨੇ, ਚੰਗੀ ਗੱਲ ਆ? ਅਸੀਂ ਘਰਦਿਆਂ ਨੂੰ ਦੱਸਦੇ ਨਹੀਂ ਵੀ ਲੜਾਈ ਹੋ ਜੂਗੀ।
ਪੰਜਾਬ ਦੇ ਵਿੱਚ ਨਸ਼ਿਆਂ ਦੇ ਮਾਮਲੇ ਦੇ ਵਿੱਚ ਬੁਲਡੋਜ਼ਰ ਚੱਲਣ ਤੋਂ ਬਾਅਦ ਆਮ ਜਨਤਾ ਵੀ ਅੱਗੇ ਆ ਕੇ ਨਸ਼ੇ ਦੇ ਖਿਲਾਫ ਬੋਲਣ ਲੱਗੀ ਆ, ਜਿੱਥੇ ਕਿ ਜਿਹੜੇ ਲੋਕ ਨਸ਼ਾ ਵੇਚਦੇ ਨੇ, ਨਸ਼ੇ ਦੀ ਤਸਕਰੀ ਕਰਦੇ ਨੇ, ਉਹਨਾਂ ਦੇ ਖਿਲਾਫ ਆਮ ਲੋਕ ਅੱਗੇ ਆ ਕੇ ਆਪਣੀ ਆਵਾਜ਼ ਚੁੱਕ ਰਹੇ ਨੇ ਤੇ ਉੱਥੇ ਹੀ ਖਮਿਆਜ਼ਾ ਵੀ ਲਗਾਤਾਰ ਭੁਗਤਣਾ ਪੈ ਰਿਹਾ ਹੈ। ਇੱਕ ਸਰਪੰਚ ਦੀ ਖਬਰ ਦਿਖਾਈ ਸੀ, ਜਿੱਥੇ ਕਿ ਇੱਕ ਤਸਕਰ ਦੇ ਘਰ ਦੇ ਮੋਹਰਿਓਂ ਲੰਘਣਾ ਇੰਨਾ ਔਖਾ ਹੋ ਗਿਆ ਕਿ ਸਰਪੰਚ ਤੇ ਇੱਟਾਂ ਰੋੜੇ ਬਰਸਾਏ ਜਾਂਦੇ ਨੇ। ਤੇ ਹੁਣ ਇੱਕ ਹੋਰ ਅਜਿਹੀ ਹੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਕਿ ਆਮ ਲੋਕਾਂ ਤੇ ਇੱਟਾਂ ਤੇ ਰੋੜਿਆਂ ਦੇ ਨਾਲ ਹਮਲਾ ਕੀਤਾ ਗਿਆ ਹੈ। ਨਾਭਾ ਦੇ ਬੌੜਾ ਗੇਟ ਨਜ਼ਦੀਕੀ ਬੀਤੀ ਰਾਤ ਦੋ ਧਿਰਾਂ ਦੇ ਵਿੱਚ ਜਿੱਥੇ ਆਪਸ ਦੇ ਵਿੱਚ ਲੜਾਈ ਹੋਈ, ਜੰਗ ਦਾ ਮੈਦਾਨ ਇਹ ਲੜਾਈ ਬਣ ਜਾਂਦੀ ਹੈ। ਦੂਰ ਦੂਰ ਤੱਕ ਇੱਟਾਂ ਦੇ ਰੋੜੇ ਰੋੜੇ ਹੀ ਨਜ਼ਰ ਆ ਰਹੇ ਨੇ। ਆਮ ਲੋਕ ਆਪਣਾ ਬਚਾਅ ਕਰਦੇ ਭੱਜਦੇ ਨਜ਼ਰ ਆਏ ਨੇ। ਪੁਲਿਸ ਨੇ ਹਾਲਾਂਕਿ ਮੌਕੇ ਤੇ ਆ ਕੇ ਲੜਾਈ ਨੂੰ ਸ਼ਾਂਤ ਕਰਵਾਇਆ ਤੇ ਉੱਥੇ ਹੀ ਵੱਡੇ ਇਲਜ਼ਾਮ ਦੋਹਾਂ ਧਿਰਾਂ ਨੇ ਲਗਾਏ ਨੇ, ਜਿੱਥੇ ਕਿ ਇੱਕ ਧਿਰ ਇਹ ਕਹਿੰਦੀ ਹੈ ਕਿ ਇਹ ਨਸ਼ਾ ਵੇਚਦੇ ਨੇ, ਸਾਡਾ ਇੱਥੋਂ ਲੰਘਣਾ ਇੰਨਾ ਜ਼ਿਆਦਾ ਔਖਾ ਹੋ ਗਿਆ ਹੈ ਕਿ ਨਸ਼ੇੜੀ ਛੇੜਖਾਨੀ ਕਰਦੇ ਨੇ ਸਾਡੀਆਂ ਧੀਆਂ ਭੈਣਾਂ ਦੇ ਨਾਲ। ਤੇ ਉੱਥੇ ਹੀ ਮਹਿਲਾਵਾਂ ਅੱਗੇ ਹੋ ਕੇ ਬੋਲੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਨਸ਼ੇ ਦੀ ਤਸਕਰੀ ਕਰਦੇ ਨੇ, ਨਸ਼ਾ ਵੇਚਦੇ ਨੇ, ਜਦੋਂ ਅਸੀਂ ਇੱਥੋਂ ਲੰਘਦੀਆਂ ਵਾਂ ਤਾਂ ਸਾਡਾ ਇੰਨੀ ਜ਼ਿਆਦਾ ਜ਼ਿੰਦਗੀ ਔਖੀ ਹੋ ਗਈ ਹੈ ਕਿ ਸਾਨੂੰ ਸੀਟੀਆਂ ਮਾਰਦੇ ਨੇ, ਸਾਨੂੰ ਛੇੜਦੇ ਨੇ। ਤਾਂ ਜਿਸ ਤੋਂ ਬਾਅਦ ਇਹ ਤਸਵੀਰਾਂ ਨਾਭਾ ਤੋਂ ਆਈਆਂ ਨੇ, ਜਿੱਥੇ ਕਿ ਇੱਟਾਂ ਰੋੜਿਆਂ ਦੀ ਬਰਸਾਤ ਹੋ ਜਾਂਦੀ ਹੈ, ਇੱਕ ਦੂਸਰੇ ਤੇ ਇਹ ਰੋੜੇ ਇੱਟਾਂ ਚਲਾਏ ਜਾਂਦੇ ਨੇ। ਆਉਣ ਜਾਣ ਵਾਲੇ ਰਾਹਗੀਰ ਜਿਹੜੇ ਨੇ ਇਸ ਲੜਾਈ ਨੂੰ ਵੇਖ ਕੇ ਪਿੱਛੇ ਹੀ ਮੁੜ ਜਾਂਦੇ ਨੇ, ਕਿਉਂਕਿ ਇੰਨਾ ਜ਼ਿਆਦਾ ਡਰ ਦਾ ਮਾਹੌਲ ਬਣ ਜਾਂਦਾ ਹੈ ਕਿ ਕੋਈ ਅਗਰ ਆਮ ਬੰਦਾ ਵੀ ਉੱਥੋਂ ਲੰਘੇ ਤਾਂ ਹਰ ਬੰਦੇ ਨੂੰ ਇਹ ਹੁੰਦਾ ਹੈ ਕਿ ਸਾਡੇ ਵੀ ਕਿਤੇ ਇੱਟਾਂ ਰੋੜੇ ਨਾ ਬਰਸ ਜਾਣ। ਤਾਂ ਸੜਕ ਤੇ ਐਨੇ ਰੋੜੇ ਵੇਖ ਕੇ ਤੁਸੀਂ ਵੀ ਹੈਰਾਨ ਇੱਕ ਪਲ ਦੇ ਲਈ ਜ਼ਰੂਰ ਹੋ ਜਾਓਗੇ। ਐਦਾਂ ਲੱਗਦਾ ਹੈ ਕਿ ਸ਼ਾਇਦ ਸੜਕ ਬਣਾਉਣ ਦੇ ਲਈ ਇੱਟਾਂ ਪੱਟੀਆਂ ਗਈਆਂ ਹੋਣ, ਪਰ ਨਹੀਂ, ਇਹ ਇੱਟਾਂ ਆਮ ਲੋਕਾਂ ਤੇ ਚੱਲੀਆਂ ਨੇ, ਜਿੱਥੇ ਕਿ ਪੁਲਿਸ ਆ ਕੇ ਦੋਵਾਂ ਧਿਰਾਂ ਨੂੰ ਸ਼ਾਂਤ ਕਰਵਾਉਂਦੀ ਹੈ। ਹਾਲਾਂਕਿ ਪਹਿਲਾਂ ਵੀ ਅਜਿਹੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ। ਜਾਨ ਦੀ ਪਰਵਾਹ ਨਾ ਕਰਦੇ ਹੋਏ ਆਮ ਲੋਕਾਂ ਨੇ ਜਿਹੜੀ ਜ਼ਰੂਰ ਆਵਾਜ਼ ਚੱਕੀ ਹੈ ਨਸ਼ੇ ਦੇ ਖਿਲਾਫ, ਜੋ ਉਹਨਾਂ ਦੇ ਨਾਲ ਛੇੜਖਾਨੀਆਂ ਹੋ ਰਹੀਆਂ ਨੇ, ਧੀਆਂ ਭੈਣਾਂ ਦੀ ਨਾਲ ਜਿਹੜੀ ਹੈ ਇਸ ਤਰੀਕੇ ਦੇ ਨਾਲ ਬਦਤਮੀਜ਼ੀ ਕੀਤੀ ਜਾ ਰਹੀ ਹੈ, ਉਸ ਦੇ ਖਿਲਾਫ ਵੀ ਇਹ ਆਮ ਲੋਕ ਆਪਣੀ ਆਵਾਜ਼ ਚੁੱਕਦੇ ਨਜ਼ਰ ਆਏ ਨੇ। ਹਾਲਾਂਕਿ ਇਲਜ਼ਾਮ ਜਿਹੜੇ ਨੇ ਕਾਫੀ ਵੱਡੇ ਇੱਕ ਦੂਸਰੇ ਤੇ ਲੱਗੇ ਨੇ, ਜਿੱਥੇ ਕਿ ਇਲਜ਼ਾਮ ਨਿੱਜੀ ਵੀ ਪਰਿਵਾਰਕ ਮੈਂਬਰਾਂ ਨੇ ਲਗਾਏ ਨੇ ਤੇ ਉੱਥੇ ਹੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਨਜ਼ਰ ਵੀ ਆਏ ਨੇ। ਤੇ ਉੱਥੇ ਹੀ ਕਿਹਾ ਜਾ ਰਿਹਾ ਹੈ ਕਿ ਦੂਸਰੀ ਧਿਰ ਦੀਆਂ ਔਰਤਾਂ ਇਹ ਕਹਿੰਦੀਆਂ ਨੇ ਕਿ ਨਸ਼ਾ ਵੇਚਦੇ ਨੇ, ਅਸੀਂ ਇਹਨਾਂ ਨੂੰ ਕੁਝ ਕਹਿੰਦੇ ਆ ਤਾਂ ਇਹ ਸਾਨੂੰ ਮਾਰਨ ਆਉਂਦੇ ਨੇ। ਤੇ ਇੱਥੇ ਹੀ ਲੱਗਦੀ ਸਬਜ਼ੀ ਦਾ ਕੋਲ ਖੋਖਾ ਹੈ, ਜਿੱਥੇ ਕਿ ਹਰ ਲੇਡੀਜ਼ ਦੇ ਨਾਲ ਛੇੜਖਾਨੀ ਕੀਤੀ ਜਾ ਰਹੀ ਹੈ ਤੇ ਇਸ ਦੇ ਖਿਲਾਫ ਕੋਈ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਸੋ ਤਸਵੀਰਾਂ ਤੁਸੀਂ ਨਾਭਾ ਦੀਆਂ ਦੇਖ ਪਾ ਰਹੇ ਹੋਗੇ।
ਵੀ ਨਹੀਂ ਹੋਈ ਜੀ, ਬਸ ਆ ਕੇ ਕਹਿੰਦੇ ਆ ਉਰੇ ਜਗ੍ਹਾ ਤੇ ਬੈਠੇ ਹੋ ਤੁਸੀਂ, ਐ ਜੀ ਵਾਹ ਹੈ ਜੀ, ਇਹਨਾਂ ਦੇ ਪਿੱਛੇ ਖੋਕਾ ਹੈ ਜੀ, ਐ ਜੀ ਕਹਿੰਦੇ ਸਾਨੂੰ ਜਗ੍ਹਾ ਦਿਓ ਜੀ, ਆਏ ਬੰਨੇ ਅਸੀਂ ਚੁਕਾ ਦਾਂਗੇ। ਕਦੇ ਸਾਨੂੰ ਕਹਿੰਦੇ ਨੇ ਗੋਲੀਆਂ ਭੇਜਦੇ, ਕਦੇ ਕੁਛ ਕਹਿੰਦੇ ਨਹੀਂ। ਜੇ ਸਾਡੇ ਲਵੇ ਕੁਛ ਨਿਕਲਿਆ ਜੀ, ਜੇ ਅਸੀਂ ਇੱਥੇ ਗਲਤ ਕੰਮ ਕਰ ਰਹੇ ਹਾਂ, ਸਾਨੂੰ ਪੁਲਿਸ ਪ੍ਰਸ਼ਾਸਨ ਸਾਨੂੰ ਅਰੈਸਟ ਕਰ ਸਕਦਾ ਜੀ। ਅਸੀਂ ਗਲਤ ਕਰਮ। ਜਗ੍ਹਾ ਕਿਸੇ ਦੀ ਨਹੀਂ ਹੈਗੀ ਜੀ, ਇਹ ਜਗ੍ਹਾ ਸਰਕਾਰੀ ਹੈ ਜੀ, ਨਗਰ ਕੌਂਸਲ ਦੀ ਜਗ੍ਹਾ ਹੀ ਹੈ, ਨਾਲੇ ਦੀ ਜਗ੍ਹਾ ਹੀ ਸਾਰੀ।
ਇੱਥੇ ਕੂੜਾ ਗਿਰਦਾ ਸੀ ਜੀ, ਅਸੀਂ ਕੂੜਾ ਚੁਕਾਇਆ ਇੱਥੋਂ ਰਾਤੋਂ ਰਾਤ।
ਉਰੇ ਕੂੜਾ ਗਿਰਦਾ ਸੀ ਹੈ। ਤੂੰ ਰਿਕਸ਼ੇ ਵਾਲਾ, ਤੂੰ ਰਿਕਸ਼ੇ ਵਾਲਾ ਬਣ ਕੇ ਰਹਿ ਹੈ, ਤੂੰ ਧੀਆਂ ਭੈਣਾਂ ਨੂੰ ਛੇੜੇਗਾ, ਉਲਟ ਪੁਲਟ ਬੋਲੇਗਾ ਧੀਆਂ ਭੈਣਾਂ ਨੂੰ।
ਅਸੀਂ ਟੱਪਦੇ ਆ ਲੰਘਦੇ ਆ, ਸਾਨੂੰ ਛੇੜਦੇ ਨੇ, ਸੀਟੀਆਂ ਮਾਰਦੇ ਨੇ, ਚੰਗੀ ਗੱਲ ਆ। ਅਸੀਂ ਘਰਦਿਆਂ ਨੂੰ ਦੱਸਦੇ ਨਹੀਂ ਵੀ ਲੜਾਈ ਹੋ ਜੂਗੀ। ਅੱਜ ਸਾਡਾ ਬੰਦਾ ਕੁੱਟਿਆ, ਆਟੋ ਚਲਾਉਂਦਾ ਵਿਚਾਰਾ।
ਅੱਛਾ, ਕਿਸ ਗੱਲ ਤੋਂ ਕੁੱਟਿਆ?
ਪਤਾ ਨਹੀਂ, ਸਵਾਰੀ ਛੱਡੀ ਹੋਣੀ। ਪੈਸੇ ਤਾਂ ਮੰਗੂਗਾ ਹੀ ਅਗਲਾ, ਆਪਦੇ ਪੂਰਾ ਹੀ ਮੰਗੂਗਾ ਸਰ ਜੀ।
ਉਹ ਲੇਡੀਜ਼ ਕਹਿ ਰਹੀ ਮੈਨੂੰ ਛੇੜਦਾ।
ਹੈ ਛੇੜਦਾ ਪੈਸੇ ਦੇਣ ਦੀ ਮਾਰੀ।
ਰੋੜਾ ਕੀ ਤਾਂ ਚੱਲੇ ਨੇ।
ਅੱਜ ਸਾਡਾ ਬੰਦਾ ਕੁੱਟਿਆ, ਕਦ ਦੀ ਤਿਆਰੀ ਕਰ ਰੱਖੀ ਸੀ ਇਹਨਾਂ ਨੂੰ ਸਾਨੂੰ ਕੁੱਟਣ ਵਾਸਤੇ ਵੀ ਅੱਜ ਹਮਲਾ ਪਾਵਾਂਗੇ ਸਾਰਿਆਂ ਤੇ।
ਇੱਕ ਘੰਟਾ ਹੋ ਗਿਆ ਲਗਾਤਾਰ ਇੱਟਾਂ ਇਸੇ ਕੰਮ ਨੂੰ ਚੱਲ।
ਉਹਨਾਂ ਨੇ ਚਲਾਈਆਂ ਨੇ।
ਇਹ ਘੰਟੇ ਤੋਂ ਚੱਲ ਰਹੀਆਂ ਨੇ ਜੀ।
ਪੁੱਛਦੇ ਨੇ ਅੱਡਾ ਚੁਕਵਾਓ ਸਬਜ਼ੀ ਵਾਲਾ, ਸਾਨੂੰ ਆਂਦੇ ਜਾਂਦਿਆਂ ਨੂੰ ਛੇੜਦੇ ਨੇ ਨਾਲੇ।
ਬਸ ਠੀਕ ਹੈ।
ਜੀ ਇਹ ਤਾਂ ਇੱਕ ਤਾਂ ਨਸ਼ਾ ਵੇਚਦੇ ਨੇ ਜੀ ਪੂਰੇ ਖੜ ਖੜ ਕੇ, ਜੇ ਬੰਦੇ ਰੋਕਦੇ ਨੇ ਤਾਂ ਇੱਟਾਂ ਬਰਸਾਉਂਦੇ ਨੇ ਸਾਡੇ ਤੇ।
ਓਕੇ, ਲੜਾਈ ਝਗੜਾ ਕਿਉਂ ਹੋਇਆ? ਹਾਂ। ਹੂੰ। ਹੂੰ। ਅੱਜ ਕੀ ਗੱਲ ਹੋਈ ਆ?
ਇਹੀ ਗੱਲ ਹੈ, ਪਹਿਲਾਂ ਤਾਂ ਉਹ ਬੰਦਾ ਕੁੱਟਿਆ ਟੈਂਪੂ 'ਚ, ਟੈਂਪੂ ਬਾਰੇ ਗੱਲ ਹੋਈ ਸੀ ਜਿਹੜੀ, ਤੇ ਹੁਣ ਜਿਹੜਾ ਗੱਲ ਹੋਈ ਹੈ ਨਸ਼ੇ ਦੀ ਹੈ।
ਇਹਨਾਂ ਦੀ
ਹੁਣ ਤੁਸੀਂ ਕੀ ਮੰਗ ਕਰਦੇ ਹੋ, ਕੀ ਹੈ?
ਮੰਗ ਕਰ ਰਹੇ ਇੱਕ ਤਾਂ ਉਹ ਰੇਹੜੀ ਚੁਕਾਓ ਸਬਜ਼ੀ ਵਾਲੀ, ਕੋਈ ਬੰਦਾ ਫਾਲਤੂ ਉਰੇ ਆ ਗਲੀ ਚ ਆਉਣਾ ਨਹੀਂ ਚਾਹੀਦਾ ਜੀ ਸਾਡੇ।
ਨਾਲੇ ਫਾਲਤੂ ਸਾਡੀ ਵੀ ਧੀ ਭੈਣਾਂ ਨੇ।
ਘੰਟਾ ਹੋ ਗਿਆ ਜੀ, ਘੰਟੇ ਤੋਂ ਵੀ ਜ਼ਿਆਦਾ ਹੋ ਗਿਆ, ਡੇਢ ਦੋ ਵਾਂਗੂ ਹੋ ਗਿਆ ਜੀ।
ਰੋਜ਼ ਇੱਟਾਂ ਤਲਵਾਰਾਂ
ਜੀਣਾ ਹਰਾਮ ਕਰਿਆ ਪਿਆ ਜੀ ਸਾਡਾ ਜਨਾਨੀਆਂ ਦਾ, ਕੰਮ ਕਾਰ ਕਰ ਵਾਧੂ
ਪਹਿਲਾਂ ਵੀ ਲੜਾਈ ਝਗੜਾ ਹੁੰਦਾ?
ਬਹੁਤ ਹੋਈ ਹੈ ਜੀ।
ਹੁੰਦਾ ਜੀ ਉਰੇ।
ਹਾਂ, ਰੋਜ਼ ਦਾ ਕੰਮ।